ਚਾਚਾ ਆਪਣੀ ਭਤੀਜੀ ਦਾ ਰਿਸ਼ਤਾ ਕਰਦਾ 4 ਕਿੱਲਿਆਂ ਵਾਲਿਆਂ ਦੇ ਘਰੇ ਤੇ ਆਪਦੀ ਧੀ ਦਾ ਰਿਸ਼ਤਾ ਕਰਦਾ 15 ਕਿੱਲਿਆਂ ਵਾਲਿਆਂ ਦੇ ਘਰੇ। ਜਿਹੜੀ 4 ਕਿੱਲਿਆਂ ਤੇ ਵਿਆਹੀ ਸੀ, ਉਹ ਤਾਂ ਐਸ਼ਾਂ ਕਰਦੀ ਆ, ਉਹ ਤਾਂ ਰਾਣੀਆਂ ਵਾਂਗੂ ਜਿਉਂਦੀ ਆ। ਤੇ ਜਿਹੜੀ ਚਾਚੇ ਨੇ ਆਪਦੀ ਧੀ 15 ਕਿੱਲਿਆਂ ਤੇ ਵਿਆਹੀ ਸੀ, ਉਹ ਸਹੁਰਿਆਂ ਨੇ ਧੱਕੇ ਮਾਰ ਕੇ ਘਰੋਂ ਕੱਢਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਆਜੋ ਕਰਦੇ ਆਂ ਇਸ ਕਹਾਣੀ ਦੀ ਸ਼ੁਰੂਆਤ। ਦੋ ਭਰਾ ਹੁੰਦੇ ਨੇ ਤੇ ਦੋਵਾਂ ਭਰਾਵਾਂ ਕੋਲੇ 18 ਕਿੱਲੇ ਜ਼ਮੀਨ ਹੁੰਦੀ ਹੈ। ਵੱਡੇ ਭਰਾ ਘਰੇ ਇੱਕ ਬੇਟੀ ਹੁੰਦੀ ਹੈ, ਜਿਹੜਾ ਬੇਟਾ ਹੁੰਦਾ ਉਹ ਕਾਫੀ ਲੇਟ ਪੈਦਾ ਹੋਇਆ ਹੁੰਦਾ। ਛੋਟੇ ਭਰਾ ਕੋਲੇ ਵੀ ਇੱਕ ਬੇਟਾ ਬੇਟੀ ਹੁੰਦੀ ਹੈ। ਦੋਵੇਂ ਭਰਾ ਇਕੱਠੇ ਰਹਿੰਦੇ ਹੁੰਦੇ ਆ, ਜੁਆਇੰਟ ਫੈਮਿਲੀ ਹੁੰਦੀ ਆ, ਖੇਤੀਬਾੜੀ ਦਾ ਸਾਰਾ ਕੰਮ ਸਾਂਝਾ ਹੁੰਦਾ। ਬਹੁਤ ਵਧੀਆ ਪਰਿਵਾਰ ਦੇ ਵਿੱਚ ਸਾਰਾ ਸਿਸਟਮ ਚੱਲ ਰਿਹਾ ਸੀ। ਚਲੋ ਜੀ, ਅਚਾਨਕ ਕੀ ਹੁੰਦਾ, ਜਿਹੜਾ ਵੱਡਾ ਭਰਾ ਹੁੰਦਾ ਉਹਦਾ ਐਕਸੀਡੈਂਟ ਹੋ ਜਾਂਦਾ, ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ। ਵੱਡੇ ਭਰਾ ਦੀ ਮੌਤ ਹੋਣ ਤੋਂ ਬਾਅਦ ਸਾਰੀ ਜਿੰਨੀ ਵੀ ਘਰ ਦੀ ਜ਼ਿੰਮੇਵਾਰੀ ਸੀਗੀ, ਉਹ ਸਾਰੀ ਚਾਚੇ ਦੇ ਸਿਰ ਤੇ ਆ ਕੇ ਪੈ ਜਾਂਦੀ ਹੈ। ਜਿੰਨਾ ਵੀ ਬਾਹਰੋਂ ਸੌਦਾ ਪੱਤਾ ਲਿਆਉਣਾ, ਕੋਈ ਫਸਲ ਦਾ ਹਿਸਾਬ ਕਿਤਾਬ ਕਰਨਾ, ਉਹ ਸਾਰਾ ਕੁਝ ਚਾਚੇ ਦੇ ਹੱਥ 'ਚ ਹੁੰਦਾ। ਜਿਹੜੀ ਵੱਡੇ ਭਰਾ ਦੀ ਘਰ ਵਾਲੀ ਹੁੰਦੀ ਆ, ਉਹ ਵੀ ਕੋਈ ਬਾਹਲੀ ਚੁਸਤ ਚਲਾਕ ਨਹੀਂ ਹੁੰਦੀ, ਉਹ ਵੀ ਭੋਲੀ ਭਾਲੀ ਹੁੰਦੀ ਆ। ਤੇ ਵੱਡੇ ਭਰਾ ਦਾ ਬੇਟਾ ਛੋਟਾ ਸੀ, ਅਜੇ 10 ਕੁ ਸਾਲਾਂ ਦਾ ਸੀਗਾ ਤੇ ਧੀ ਹਜੇ 17 ਕੁ ਸਾਲਾਂ ਦੀ ਸੀਗੀ ਜਦੋਂ ਵੱਡੇ ਭਰਾ ਦਾ ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ। ਚਲੋ ਜੀ, ਜਦੋਂ ਵੱਡੇ ਭਰਾ ਦੀ ਧੀ ਜਵਾਨ ਹੁੰਦੀ ਆ ਤਾਂ ਉਹਦੇ ਵਿਆਹ ਦੀਆਂ ਘਰੇ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਜਿਹੜਾ ਚਾਚਾ ਹੁੰਦਾ ਉਹ ਆਪਦੀ ਭਤੀਜੀ ਵਾਸਤੇ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੰਦਾ। ਕਦੇ ਇੱਧਰੋਂ ਕੋਈ ਰਿਸ਼ਤਾ ਆਉਂਦਾ, ਉਹਨੂੰ ਜਵਾਬ ਦੇ ਦਿੰਦਾ, ਇੱਧਰੋਂ ਕੋਈ ਰਿਸ਼ਤਾ ਆਉਂਦਾ, ਉਹਨੂੰ ਜਵਾਬ ਦੇ ਦਿੰਦਾ, ਨਹੀਂ ਇਹ ਘਰ ਨਹੀਂ ਵਧੀਆ, ਆਹ ਘਰ ਨਹੀਂ ਵਧੀਆ, ਉਹ ਘਰ ਨਹੀਂ ਵਧੀਆ। ਤਾਂ ਚਾਚਾ ਇੱਕ ਦਿਨ ਇਕੱਲਾ ਜਾਂਦਾ ਘਰੋਂ ਤੇ 4 ਕਿੱਲਿਆਂ ਵਾਲਾ ਘਰ ਵੇਖ ਕੇ ਆ ਜਾਂਦਾ। 4 ਕਿੱਲੇ ਉਹਨਾਂ ਕੋਲੇ ਜ਼ਮੀਨ ਹੁੰਦੀ ਆ, ਮੁੰਡਾ ਕੱਦ ਦਾ ਮਧਰਾ ਹੁੰਦਾ, ਰੰਗ ਦਾ ਕਾਲਾ ਹੁੰਦਾ, ਕੋਈ ਬਾਹਲਾ ਸੋਹਣਾ ਸੁਨੱਖਾ ਨਹੀਂ ਹੁੰਦਾ। ਪਰ ਜਿਹੜੀ ਉਹ 4 ਕਿੱਲੇ ਜ਼ਮੀਨ ਹੁੰਦੀ ਆ, ਉਹ ਰੋਡ ਦੇ ਨਾਲ ਲੱਗਦੀ ਹੁੰਦੀ ਆ। ਚਾਚਾ ਉਹਨਾਂ ਨੂੰ ਹਾਂ ਕਰ ਆਉਂਦਾ ਵੀ ਸਾਨੂੰ ਤੁਸੀਂ ਪਸੰਦ ਜੇ, ਤੁਹਾਡਾ ਘਰ ਪਸੰਦ ਆ, ਤੁਸੀਂ ਮੇਰੀ ਭਤੀਜੀ ਨੂੰ ਵੇਖਣ ਆ ਸਕਦੇ ਜੇ। ਤੇ ਉਹਨਾਂ ਦੇ ਘਰੋਂ ਆ ਕੇ ਚਾਚਾ ਆਪਦੀ ਭਰਜਾਈ ਨੂੰ ਇਹ ਝੂਠ ਬੋਲ ਦਿੰਦਾ ਕਿ ਜਿੱਥੇ ਮੈਂ ਆਪਦੀ ਭਤੀਜੀ ਵਾਸਤੇ ਰਿਸ਼ਤਾ ਦੇਖ ਕੇ ਆਇਆ, ਉਹਨਾਂ ਕੋਲੇ 14 ਕਿੱਲੇ ਜ਼ਮੀਨ ਆ, ਜ਼ਮੀਨ ਸਾਰੀ ਰੋਡ ਦੇ ਨਾਲ ਲੱਗਦੀ ਆ, ਪਰ ਮੁੰਡਾ ਥੋੜ੍ਹਾ ਜਿਹਾ ਮਧਰੇ ਕੱਦ ਦਾ, ਥੋੜ੍ਹਾ ਜਿਹਾ ਪੱਕੇ ਰੰਗ ਦਾ, ਚਲੋ ਕੋਈ ਗੱਲ ਨਹੀਂ, ਆਪਣੀ ਧੀ ਰਾਜ ਕਰੂਗੀ। ਚਲੋ ਜੀ, ਭਰਜਾਈ ਵਿਚਾਰੀ ਭਲੀ ਮਾਨਸ ਸੀ, ਉਹ ਕਹਿੰਦੀ ਵੀ ਠੀਕ ਆ ਵੀ ਭਾਜੀ, ਤੁਸੀਂ ਜਿਵੇਂ ਕਰ ਰਹੇ ਹੋ ਸਾਨੂੰ ਮਨਜ਼ੂਰ ਆ। ਹੁਣ ਚਾਚੇ ਦੇ ਦਿਲ 'ਚ ਕੀ ਚੋਰ ਸੀ, ਕੀ ਖੋਟ ਸੀ, ਕੀ ਪਾਪ ਸੀ, ਇਹ ਕਿਸੇ ਨੂੰ ਨਹੀਂ ਸੀ ਪਤਾ। ਚਾਚੇ ਨੇ ਇਹ 4 ਕਿੱਲਿਆਂ ਤੇ ਰਿਸ਼ਤਾ ਕਿਉਂ ਕੀਤਾ, ਗੱਲ ਇਹ ਸੁਣਨ ਵਾਲੀ ਹੈ। ਸਾਂਝਾ ਘਰ ਸੀ, ਸਾਂਝਾ ਪਰਿਵਾਰ ਸੀ। ਚਾਚੇ ਨੂੰ ਐ ਸੀਗਾ ਵੀ ਹੁਣ ਜੇ ਮੈਂ ਭਤੀਜੀ ਨੂੰ ਚੰਗੇ ਘਰੇ ਵਿਆਹੂੰਗਾ, ਮੈਨੂੰ ਗੱਡੀ ਵੀ ਦੇਣੀ ਪਊ, ਮੈਨੂੰ ਦਾਜ ਵੀ ਦੇਣਾ ਪਊ, ਮੈਨੂੰ ਪੈਸਾ ਧੇਲਾ ਵੀ ਲਾਉਣਾ ਪਊ। ਕਿਉਂ ਨਾ ਮੈਂ ਭਤੀਜੀ ਨੂੰ ਮਾੜੇ ਘਰ ਵਿਆਹ ਕੇ, ਮਾੜਾ ਮੋਟਾ ਵਿਆਹ ਕਰਕੇ ਤੋਰ ਦਿੰਨਾ ਤੇ ਸਾਰਾ ਪੈਸਾ ਬਚਾ ਕੇ ਆਪਦੀ ਧੀ ਦੇ ਵਿਆਹ ਤੇ ਲਾਊਂਗਾ, ਆਪਦੀ ਧੀ ਦਾ ਵਿਆਹ ਚੱਲ ਚੰਗੇ ਘਰ 'ਚ ਕਰ ਦੂੰਗਾ। ਚਾਚੇ ਦੇ ਦਿਲ 'ਚ ਇਹ ਖੋਟ ਸੀਗੀ। ਚਲੋ ਜੀ, ਭਤੀਜੀ ਦਾ ਵਿਆਹ ਕਰਤਾ, ਮਾੜਾ ਮੋਟਾ ਰੋਟੀ ਪਾਣੀ ਕਰਕੇ ਭਤੀਜੀ ਨੂੰ ਤੋਰਤਾ।
ਭਤੀਜੀ ਦਾ ਵਿਆਹ ਹੋ ਜਾਂਦਾ, ਭਤੀਜੀ ਨੂੰ ਆਪਦੇ ਵਿਆਹ ਤੋਂ 6-7 ਮਹੀਨਿਆਂ ਬਾਅਦ ਪਤਾ ਲੱਗਦਾ ਵੀ ਮੈਂ ਜਿੱਥੇ ਵਿਆਹੀ ਆ, ਇਹਨਾਂ ਕੋਲੇ 14 ਕਿੱਲੇ ਜ਼ਮੀਨ ਨਹੀਂ ਗੀ, ਇਹਨਾਂ ਕੋਲੇ ਸਿਰਫ 4 ਕਿੱਲੇ ਜ਼ਮੀਨ ਆ। ਤਾਂ ਭਤੀਜੀ ਫਿਰ ਭੱਜ ਕੇ ਆਪਦੇ ਚਾਚੇ ਨੂੰ ਫੋਨ ਕਰਦੀ ਹੈ ਵੀ ਚਾਚਾ, ਆਪਣੇ ਨਾਲ ਧੋਖਾ ਹੋ ਗਿਆ, ਵੀ ਜਿੱਥੇ ਤੁਸੀਂ ਮੇਰਾ ਵਿਆਹ ਕੀਤਾ, ਇਹਨਾਂ ਕੋਲੇ 4 ਕਿੱਲੇ ਜ਼ਮੀਨ ਆ, ਇਹਨਾਂ ਕੋਲੇ 14 ਕਿੱਲੇ ਜ਼ਮੀਨ ਨਹੀਂ ਹੈਗੀ। ਚਲੋ ਜੀ, ਚਾਚਾ ਉੱਤੋਂ ਦੀ ਹੋ ਜਾਂਦਾ, ਅੱਛਾ, ਮੈਨੂੰ ਨਹੀਂ ਸੀ ਪਤਾ, ਮੈਂ ਕਰਦਾ ਵਿਚੋਲੇ ਨਾਲ ਗੱਲ, ਮੈਂ ਕਰੂੰਗਾ ਪੰਚਾਇਤ, ਮੈਂ ਕੱਢੂੰਗਾ ਇਹਨਾਂ ਦਾ ਜਲੂਸ। ਕੱਢਣਾ ਕਢਾਉਣਾ ਕਿਹਨੇ ਸੀਗਾ ਜਦੋਂ ਚੋਰ ਤਾਂ ਚਾਚਾ ਬਈ ਆਪ ਸੀਗਾ। ਚਲੋ ਜੀ, ਕੁਛ ਟਾਈਮ ਹੋਰ ਲੰਘਦਾ, ਜਿਹੜੀ ਭਤੀਜੀ ਹੁੰਦੀ ਆ, ਉਹਦੀ ਕਿਸੇ ਗੱਲ ਨੂੰ ਲੈ ਕੇ ਆਪਦੀ ਸੱਸ ਨਾਲ ਬਹਿਸਬਾਜ਼ੀ ਹੋ ਜਾਂਦੀ ਆ ਤੇ ਭਤੀਜੀ ਆਪਦੀ ਸੱਸ ਨੂੰ ਮਿਹਣਾ ਮਾਰਦੀ ਆ ਵੀ ਤੁਸੀਂ ਤਾਂ ਝੂਠ ਮਾਰ ਕੇ ਮੇਰਾ ਰਿਸ਼ਤਾ ਲਿਆ, ਤੁਸੀਂ ਮੇਰੇ ਚਾਚੇ ਨੂੰ ਕਿਹਾ ਸੀਗਾ ਕਿ ਸਾਡੇ ਕੋਲੇ 14 ਕਿੱਲੇ ਜ਼ਮੀਨ ਆ, ਤੁਹਾਡੇ ਕੋਲੇ ਹੈਗੀ 4 ਕਿੱਲੇ ਜ਼ਮੀਨ, ਤੁਸੀਂ ਮੇਰੀ ਜ਼ਿੰਦਗੀ ਰੋਲਤੀ। ਤਾਂ ਜਿਹੜੀ ਉਹ ਭਤੀਜੀ ਦੀ ਸੱਸ ਹੁੰਦੀ ਆ, ਉਹ ਆਪਦੇ ਪੁੱਤ ਤੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦੀ ਹੈ ਕਿ ਮੇਰਾ ਇੱਕੋ ਇੱਕ ਪੁੱਤ ਆ, ਮੈਨੂੰ ਇਹਦੀ ਸਹੁੰ ਲੱਗੇ ਕਿ ਅਸੀਂ ਤੇਰੇ ਚਾਚੇ ਨੂੰ ਕੱਲੀ ਕੱਲੀ ਗੱਲ ਦੱਸੀ ਸੀ ਵੀ ਸਾਡਾ ਮੁੰਡਾ ਇੰਨਾ ਪੜ੍ਹਿਆ, 4 ਕਿੱਲੇ ਸਾਡੇ ਕੋਲੇ ਜ਼ਮੀਨ ਆ, ਆਹ ਸਾਡੀ ਜ਼ਮੀਨ ਆ, ਰੋਡ ਦੇ ਨਾਲ ਲੱਗਦੀ ਆ, ਤੇਰੇ ਚਾਚੇ ਨੂੰ ਅਸੀਂ ਜ਼ਮੀਨ ਵੀ ਵਿਖਾ ਕੇ ਲਿਆਏ ਸੀ। ਅੱਗੋਂ ਤੇਰੇ ਚਾਚੇ ਨੇ ਇਹ ਕਿਹਾ ਸੀ ਕਿ ਚਲੋ ਪਰਿਵਾਰ ਚੰਗਾ ਹੋਣਾ ਚਾਹੀਦਾ, ਰੰਗ ਗੋਰੇ ਕਾਲੇ ਦਾ ਕੋਈ ਚੱਕਰ ਨਹੀਂ, ਵੀ ਤੁਸੀਂ ਵੀ ਰੋਟੀ ਖਾ ਕੇ ਸੌਂਦੇ ਜੇ। ਤਾਂ ਫਿਰ ਜਿਹੜੀ ਭਤੀਜੀ ਸੀ, ਉਹ ਗੱਲ ਸਮਝ ਚੁੱਕੀ ਸੀ ਵੀ ਜਿਹੜਾ ਇਹ ਧੋਖਾ ਕੀਤਾ, ਇਹ ਮੇਰੇ ਚਾਚੇ ਨੇ ਕੀਤਾ। ਪਰ ਫਿਰ ਹੋ ਕੀ ਸਕਦਾ ਸੀ? ਕੁਝ ਨਹੀਂ ਸੀ ਹੋ ਸਕਦਾ। ਚਲੋ ਜੀ, ਵਿਚਾਰੀ ਨੇ ਦਿਲ ਨੂੰ ਗੰਢ ਮਾਰ ਲਈ। ਪਰ ਜਿਹੜੀ ਇਹ ਭਤੀਜੀ ਸੀ, ਇਹ ਦਿਨ ਰਾਤ ਪਾਠ ਬਹੁਤ ਕਰਦੀ ਸੀ। ਕਹਿੰਦੀ ਮੇਰਾ ਘਰ ਵਾਲਾ ਸ਼ਰਾਬ ਸ਼ਰੂਬ ਵੀ ਪੀ ਲੈਂਦਾ ਸੀਗਾ। 1.5 ਕੁ ਸਾਲ ਬਾਅਦ ਮੇਰੇ ਘਰੇ ਬੇਟੇ ਨੇ ਜਨਮ ਲਿਆ। ਜਦੋਂ ਮੇਰੇ ਘਰੇ ਬੇਟਾ ਹੁੰਦਾ ਤਾਂ ਮੇਰਾ ਘਰ ਵਾਲਾ ਸ਼ਰਾਬ ਪੀਣੀ ਬਿਲਕੁਲ ਬੰਦ ਕਰ ਦਿੰਦਾ। 4 ਕਿੱਲੇ ਜ਼ਮੀਨ ਮੇਰੇ ਘਰ ਵਾਲੇ ਦੀ ਆਪਦੀ ਸੀ, 10 ਕਿੱਲੇ ਨਾਲ ਠੇਕੇ ਲੈਣ ਲੱਗ ਗਿਆ। ਮਿਹਨਤੀ ਬਹੁਤ ਜ਼ਿਆਦਾ ਸੀਗਾ। ਕਹਿੰਦੀ ਮੇਰੇ ਘਰ ਵਾਲੇ ਦੇ ਜਿਹੜੇ ਚਾਚੇ ਤਾਇਆਂ ਦੇ ਮੁੰਡੇ ਸੀਗੇ, ਉਹ ਮੇਰੇ ਘਰ ਨੂੰ ਝੇਡਾਂ ਬਹੁਤ ਕਰਦੇ ਹੁੰਦੇ ਸੀਗੇ ਕਿ ਤੂੰ ਤਾਂ ਨਿੱਕੂ ਜਿਹਾ ਹੈਗਾ, ਤੂੰ ਤਾਂ ਕਾਲਾ ਜਿਹਾ ਹੈਗਾ, ਤੇਰੀ ਘਰ ਵਾਲੀ ਬਾਹਲੀ ਸੋਹਣੀ ਆ, ਧਿਆਨ ਰੱਖਿਆ ਕਰ, ਕਿਤੇ ਤੈਨੂੰ ਛੱਡ ਨਾ ਜਾਵੇ, ਕਿਤੇ ਭੱਜ ਨਾ ਜਾਵੇ, ਕਿਤੇ ਤੈਨੂੰ ਤਲਾਕ ਨਾ ਦੇ ਦੇ। ਕਹਿੰਦੀ ਇਹ ਗੱਲਾਂ ਵੀ ਮੇਰੇ ਕੰਨਾਂ 'ਚ ਪੈਂਦੀਆਂ ਰਹਿੰਦੀਆਂ ਸੀਗੀਆਂ। ਕਹਿੰਦੀ ਪਰ ਮੈਂ ਦਿਲ ਨੂੰ ਗੰਢ ਦੇ ਲਈ ਸੀਗੀ, ਜਿੱਥੇ ਹੁਣ ਵਿਚ ਕੇ ਆਈ ਆ, ਮਰਨਾ ਇੱਥੇ ਹੀ ਆ। ਹੁਣ ਮੈਂ ਆਪਦੇ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਉਣਾ, ਮਰੇ ਹੋਏ ਪਿਓ ਦੀ ਪੱਗ ਨੂੰ, ਵੀ ਹੁਣ ਮੈਂ ਇੱਥੇ ਵੱਸ ਕੇ ਦਿਖਾਊਂਗੀ। ਚਲੋ ਜੀ, ਸਾਰਾ ਕੰਮ ਮੇਰਾ ਘਰ ਵਾਲਾ ਵਿਚਾਰਾ ਆਪ ਕਰਿਆ ਕਰੇ। ਜਦੋਂ ਖੇਤ ਪੱਠੇ ਵੱਢਿਆ ਕਰੇ, ਕਹਿੰਦੀ ਮੈਂ ਪੰਡਾਂ ਵੀ ਚੁਕਾ ਦਿਆ ਕਰਾਂ, ਨਾਲ ਉਹਦੇ ਟੋਕਾ ਵੀ ਕਤਰਾ ਦਿਆ ਕਰਾਂ। ਜਦੋਂ ਮੇਰੇ ਘਰ ਵਾਲੇ ਨੇ ਕਿਤੇ ਪਿੰਡ 'ਚ ਵਿਆਹ ਸ਼ਾਦੀ ਜਾਣਾ ਜਾਂ ਰਿਸ਼ਤੇਦਾਰੀ 'ਚ ਜਾਣਾ, ਮੈਂ ਪਿੱਛੋਂ ਡੰਗਰਾਂ ਨੂੰ ਪੱਠੇ ਵੀ ਪਾਉਣੇ, ਮੈਂ ਗੋਹਾ ਵੀ ਸੁੱਟਣਾ। ਮੁੱਕਦੀ ਗੱਲ ਕੀ ਹੈ ਵੀ ਜਿਹੜਾ ਸਾਡਾ ਪਿੰਡ ਹੁੰਦਾ, ਉਹ ਸ਼ਹਿਰ ਤੋਂ ਸਿਰਫ 4-5 ਕਿਲੋਮੀਟਰ ਦੂਰੀ ਤੇ ਹੁੰਦਾ ਤੇ 4-5 ਸਾਲਾਂ 'ਚ ਸ਼ਹਿਰ ਇੰਨਾ ਕੁ ਵਧਦਾ ਕਿ ਸਾਡਾ ਪਿੰਡ ਜਮਾਂ ਸ਼ਹਿਰ ਦੇ ਨਾਲ ਰਲ ਜਾਂਦਾ। ਚਲੋ, ਜਿਹੜੀ ਜ਼ਮੀਨ ਦਾ ਰੇਟ ਸੀ ਵੀ ਦੁੱਗਣਾ ਹੋ ਚੁੱਕਿਆ ਸੀਗਾ। ਤਾਂ ਕਹਿੰਦੀ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਮੈਨੂੰ ਸੁਪਨਾ ਆਉਂਦਾ ਵੀ ਸਾਡੀ ਕਰੋੜ ਰੁਪਏ ਦੀ ਲਾਟਰੀ ਨਿਕਲ ਆਈ। ਕਹਿੰਦੀ ਮੈਂ ਸਵੇਰੇ ਉੱਠ ਕੇ ਜਦੋਂ ਚਾਹ ਪੀਣ ਬਹਿੰਦੀ ਆ ਤਾਂ ਮੈਂ ਘਰ ਵਾਲੇ ਨੂੰ ਚਾਹ ਦਾ ਕੱਪ ਫੜਾ ਕੇ ਗੱਲ ਦੱਸਣ ਲੱਗ ਜਾਂਦੀ ਆ ਵੀ ਇਸ ਤਰ੍ਹਾਂ ਰਾਤ ਸੁਪਨਾ ਆਇਆ ਵੀ ਮੇਰੀ ਕਰੋੜ ਦੀ ਲਾਟਰੀ ਨਿਕਲੀ। ਤਾਂ ਘਰ ਵਾਲਾ ਕਹਿੰਦਾ, ਚੱਲ ਹੁਣ ਦੀਵਾਲੀ ਆ ਗਈ, ਆਪਾਂ ਦੀਵਾਲੀ ਬੰਪਰ ਪਾ ਕੇ ਦੇਖ ਲੈਂਦੇ ਆ। ਤੇ ਕਹਿੰਦੀ ਮੈਂ ਦਿਲ 'ਚ ਹੀ ਸੋਚਦੀ ਆ ਵੀ ਜੇ ਝੱਲਿਆ ਇੰਨੀ ਕਿਸਮਤ ਹੁੰਦੀ ਤਾਂ ਤੇਰੇ ਪੱਲੇ ਪੈਂਦੀ। ਕਹਿੰਦੀ ਚਲੋ ਜੀ, ਮੇਰਾ ਘਰ ਵਾਲਾ 11-12 ਵਜੇ ਸ਼ਹਿਰ ਜਾਂਦਾ ਤੇ ਜਾ ਕੇ ਲਾਟਰੀ ਪਾ ਆਉਂਦਾ। ਦੀਵਾਲੀ ਨੂੰ ਬੰਪਰ ਨਿਕਲਦਾ, ਸਾਡੀ ਕਹਿੰਦੀ ਲਾਟਰੀ ਨਿਕਲ ਆਉਂਦੀ ਹੈ, ਕਰੋੜ ਦੀ ਕਹਿੰਦੀ ਲਾਟਰੀ ਨਿਕਲ ਆਉਂਦੀ ਆ। ਜਿਹੜੀ ਉਹ ਸ਼ਹਿਰ ਦੇ ਨਾਲ ਸਾਡੀ ਜ਼ਮੀਨ ਸੀ, ਚਲੋ ਉਹ ਵੀ ਉਹਦਾ ਵੀ ਰੇਟ ਬਹੁਤ ਹੋ ਚੁੱਕਿਆ ਸੀਗਾ ਕਿ ਚਲੋ ਕੱਟ ਕਟਾ ਕੇ 70 ਕੁ ਲੱਖ ਉੱਧਰੋਂ ਮਿਲ ਗਿਆ ਲਾਟਰੀ ਦਾ, ਕੁਛ ਅਸੀਂ ਉਹਦੀ ਜ਼ਮੀਨ ਵੇਚਤੀ, ਕਰ ਕਰਾ ਕੇ ਅਸੀਂ ਆਪਦੀ 12 ਕਿੱਲੇ ਜ਼ਮੀਨ ਬਣਾ ਲਈ ਨਾਲ ਦੇ ਪਿੰਡ ਦੇ ਵਿੱਚ, ਤੇ ਨਾਲ 20 ਕੁ ਲੱਖ ਦਾ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰ ਲਿਆ। 40-45 ਸਾਡੇ ਕੋਲ ਮੱਝਾਂ ਹੋ ਗਈਆਂ। ਕਹਿੰਦੀ ਡੇਅਰੀ ਫਾਰਮ ਦਾ ਕੰਮ ਇੰਨਾ ਕੁ ਸ਼ੁਰੂ ਕੀਤਾ ਵੀ ਉਹ ਐਡਾ ਕੁ ਸਿੱਧਾ ਪਿਆ, ਸ਼ਹਿਰ 'ਚ ਸਾਡਾ ਦੁੱਧ ਪੈਣ ਲੱਗ ਗਿਆ, ਘਰਾਂ 'ਚ ਦੁੱਧ ਲੱਗ ਗਿਆ, ਤਿੰਨ ਅਸੀਂ ਭਈਏ ਰੱਖ ਲਏ। ਕਹਿੰਦੀ ਇਹ ਨਹੀਂ ਸੀ ਪਤਾ ਵੀ ਪੈਸਾ ਆਉਂਦਾ ਕਿੱਧਰੋਂ ਆ। ਕਹਿੰਦੀ ਐਂ ਲੱਗੇ ਵੀ ਜਿਵੇਂ ਬਸ ਵੀ ਪੈਸੇ ਦੀ ਮਸ਼ੀਨ ਹੀ ਲੱਗੀ ਹੋਈ ਕਿਤੇ। ਕਹਿੰਦੀ ਜਿਹੜੇ ਚਾਚੇ ਨੇ ਮੈਨੂੰ 4 ਕਿੱਲਿਆਂ ਤੇ ਸੁੱਟਿਆ ਸੀਗਾ, ਉਹੀ 4 ਤੋਂ 12 ਕਦੋਂ ਬਣ ਗਏ, ਕਦੋਂ ਸਾਡਾ ਡੇਅਰੀ ਫਾਰਮ ਬਣ ਗਿਆ, ਕਹਿੰਦੀ ਪਤਾ ਨਹੀਂ ਲੱਗਿਆ। ਕਹਿੰਦੀ ਫੇਰ ਗੱਲ ਆ ਗਈ ਚਾਚੇ ਦੀ ਧੀ ਦੀ। ਜਦੋਂ ਚਾਚੇ ਨੇ ਆਪਦੀ ਧੀ ਦਾ ਵਿਆਹ ਕਰਨਾ ਸੀਗਾ, ਬੜੇ ਰਿਸ਼ਤੇ ਦੇਖੇ, ਬੜੀ ਪੁੱਛ ਪੜਤਾਲ ਕੀਤੀ, ਫਿਰ ਚਾਚਾ ਆਪਦੀ ਧੀ ਦਾ ਰਿਸ਼ਤਾ ਕਰਦਾ 15 ਕਿੱਲਿਆਂ ਤੇ। ਇੱਥੋਂ ਤੱਕ ਕਿ ਉਹਨਾਂ ਦੀ ਜ਼ਮੀਨਾਂ ਦੀਆਂ ਫਰਦਾਂ ਵੀ ਦੇਖ ਕੇ ਆਉਂਦਾ, ਬੜੀ ਪੁੱਛ ਪੜਤਾਲ ਕਰਕੇ ਆਪਦੀ ਧੀ ਦਾ ਰਿਸ਼ਤਾ ਕਰਦਾ, ਬੜਾ ਗੱਜ ਵੱਜ ਕੇ ਵਿਆਹ ਕਰਦਾ, ਬੜਾ ਸੋਨਾ ਪਾਉਂਦਾ, ਵੱਡੀ ਗੱਡੀ ਦਿੰਦਾ। ਚਲੋ ਜੀ, ਸਾਲ 2 ਸਾਲ ਪੈਂਦੇ ਆ, ਚਾਚੇ ਦੀ ਧੀ ਘਰੇ ਕੋਈ ਬੱਚਾ ਨਹੀਂ ਹੁੰਦਾ। ਜਿਹੜਾ ਚਾਚੇ ਦਾ ਜਵਾਈ ਹੁੰਦਾ ਵੀ ਨਸ਼ੇ ਪੱਤੇ ਕਰਨ ਲੱਗ ਜਾਂਦਾ। ਜਿਹੜੀ ਚਾਚੇ ਦੀ ਧੀ ਦੀ ਸੱਸ ਹੁੰਦੀ, ਉਹ ਵੀ ਮਿਹਣੇ ਮਾਰਨ ਲੱਗ ਜਾਂਦੀ ਆ, ਤੇਰੇ ਘਰੇ ਬੱਚਾ ਨਹੀਂ ਪੈਦਾ ਹੋਇਆ, ਪੁੱਠੇ ਪੈਰਾਂ ਵਾਲੀ ਆ ਗਈ ਹੈ, ਮੇਰਾ ਪੁੱਤ ਨਸ਼ੇ ਕਰਨ ਲੱਗ ਗਿਆ, ਜੇ ਵੋ। ਤਾਂ ਇੱਕ ਦਿਨ ਉਹ ਰਾਤ ਨੂੰ ਕੁੱਟ ਕੇ ਚਾਚੇ ਦੀ ਧੀ ਨੂੰ ਘਰੋਂ ਬਾਹਰ ਕੱਢ ਦਿੰਦੇ ਆ। ਰਾਤ ਨੂੰ ਫੋਨ ਜਾਂਦਾ, ਚਾਚਾ ਗੱਡੀ ਲੈ ਕੇ ਜਾਂਦਾ ਵੀ ਧੀ ਨੂੰ ਬਿਠਾ ਕੇ ਲੈ ਆਉਂਦਾ। ਸਵੇਰੇ ਪੁੱਛਦਾ, ਹਾਂ ਵੀ ਕੁੜਮਣੀਏ, ਕੀ ਗੱਲ ਆ, ਰਾਤੀਂ ਮੇਰੀ ਧੀ ਨੂੰ ਕਿਉਂ ਤੁਸੀਂ ਧੱਕੇ ਮਾਰ ਕੇ ਘਰੋਂ ਕੱਢਤਾ? ਕੁੜੀ ਦੀ ਸੱਸ ਕਹਿੰਦੀ ਆ ਵੀ ਭਾਈ ਅਸੀਂ ਨਹੀਂ ਰੱਖਣੀ, ਇਹਦੇ ਘਰੇ ਤਾਂ ਜਵਾਕ ਹੀ ਨਹੀਂ ਪੈਦਾ ਹੁੰਦਾ, ਇਹ ਤਾਂ ਪੁੱਠੇ ਪੈਰਾਂ ਵਾਲੀ, ਤਾਂ ਮਾੜੀ ਕਿਸਮਤ ਵਾਲੀ ਆ, ਸਾਡੇ ਕਿੱਧਰ ਪੇਸ਼ ਪੈ ਗਈ, ਅਸੀਂ ਨਹੀਂ ਰੱਖਣੀ। ਚਲੋ ਚਾਚਾ 5-6 ਮਹੀਨੇ ਦੀ ਧੀ ਦਾ ਇਲਾਜ ਕਰਾਉਂਦਾ ਤੇ ਫਿਰ ਕਹਿੰਦੇ ਉੱਥੇ ਸਹੁਰੇ ਛੱਡ ਆਉਂਦਾ, ਫਿਰ ਜਵਾਕ ਜੱਲਾ ਨਹੀਂ ਹੁੰਦਾ, ਮੁੱਕਦੀ ਗੱਲ ਕਿ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ 6-7 ਮਹੀਨੇ ਲੰਘਦੇ ਆ ਤੇ ਚਾਚੇ ਦੀ ਬੇਟੀ ਦੇ ਮੰਨ ਲਓ ਬੱਚੇਦਾਨੀ 'ਚ ਰਸੌਲੀ ਹੋ ਜਾਂਦੀ ਆ। ਜਦੋਂ ਚੈੱਕਅਪ ਕਰਾਉਂਦੇ ਆ, ਪਤਾ ਲੱਗਦਾ ਵੀ ਕੈਂਸਰ ਬਣ ਗਿਆ, ਬੱਚੇਦਾਨੀ ਕਢਾਉਣੀ ਪਊਗੀ। ਚਲੋ ਜੀ, ਆਪਰੇਸ਼ਨ ਕਰਕੇ ਬੱਚੇਦਾਨੀ ਕਢਾ ਦਿੱਤੀ ਜਾਂਦੀ ਆ। ਹੁਣ ਜਿਹੜੀ ਚਾਚੇ ਦੀ ਆਸ ਸੀ, ਉਹ ਜਮਾਂ ਮੁੱਕ ਗਈ ਸੀ ਵੀ ਹੁਣ ਇਹ ਕਿਸੇ ਕੁਆਰੇ ਮੁੰਡੇ ਨਾਲ ਤਾਂ ਵਿਆਹੀ ਨਹੀਂ ਜਾ ਸਕਦੀ, ਕਿਉਂਕਿ ਬੱਚਾ ਨਹੀਂ ਪੈਦਾ ਕਰ ਸਕਦੀ, ਹੁਣ ਤਾਂ ਕਿਸੇ ਵਿਆਹੇ ਨਾਲ ਤੋਰਨੀ ਪਊਗੀ, ਚੱਲ ਕੋਈ ਜਵਾਕ ਜੱਲਾ ਸਾਂਭਣ ਵਾਲਾ ਇਹਨੂੰ ਲੈ ਜਾਊਗਾ ਵਿਆਹ ਕੇ। ਚਲੋ ਜੀ, ਰਿਸ਼ਤਾ ਆਉਂਦਾ, ਇੱਕ ਰਿਟਾਇਰ ਫੌਜੀ ਹੁੰਦਾ, ਦੋ ਉਹਦੇ ਮੁੰਡੇ ਹੁੰਦੇ ਆ 12, 13-13 ਸਾਲਾਂ ਦੇ, ਘਰ ਵਾਲੀ ਉਹਦੀ ਮਰੀ ਹੁੰਦੀ ਆ, ਉਹਦਾ ਰਿਸ਼ਤਾ ਆਉਂਦਾ। ਚਲੋ ਜੀ, 6-7 ਕਿੱਲੇ ਫੌਜੀ ਕੋਲੇ ਜ਼ਮੀਨ ਹੁੰਦੀ ਆ, ਚਾਚਾ ਆਪਦੀ ਧੀ ਨੂੰ ਉਹਦੇ ਨਾਲ ਤੋਰ ਦਿੰਦਾ। ਜਿਹੜਾ ਫੌਜੀ ਸੀ ਵੀ ਉਹ ਸਿਰੇ ਦਾ ਸ਼ਰਾਬੜ ਸੀ ਤੇ ਅੜਬ ਸੁਭਾਅ ਇੰਨਾ ਕੁ ਸੀਗਾ ਵੀ ਗੱਲਾਂ ਹੀ ਛੱਡ ਦਿਓ। ਚਲੋ ਜੀ, ਉਹੀ ਫਿਰ ਜ਼ਿੰਦਗੀ ਉਹਦੀ ਨਰਕ ਬਣ ਗਈ। ਉਹ ਸ਼ਰਾਬ ਪੀ ਕੇ ਚਾਚੇ ਧੀ ਨੂੰ ਗਾਲਾਂ ਵੀ ਕੱਢਿਆ ਕਰੇ, ਕੁੱਟਿਆ ਮਾਰਿਆ ਵੀ ਕਰੇ। ਜਿਹੜੇ ਮੁੰਡੇ ਸੀ ਉਹ ਵੀ ਗੱਭਰੂ ਹੋ ਚੁੱਕੇ ਸੀ, ਉਹ ਕਿੱਥੇ ਆਪਦੀ ਮਾਂ ਸਮਝਦੇ ਸੀ, ਉਹ ਵੀ ਗਾਲਾਂ ਗੂਲਾਂ ਕੱਢਿਆ ਕਰਨ। ਦਿਨ ਵੀ ਰੋ ਕੇ ਲੰਘਿਆ ਕਰੇ, ਰਾਤ ਵੀ ਰੋ ਕੇ ਲੰਘਿਆ ਕਰੇ। ਹੁਣ ਉਹ ਚਾਚਾ ਆਪਦੀ ਧੀ ਦੇ ਦੁੱਖ ਨੂੰ ਦੇਖ ਦੇਖ ਕੇ ਜਮਾਂ ਮਰਨ ਵਾਲਾ ਹੋਇਆ ਪਿਆ। ਕਹਿਣ ਦਾ ਮਤਲਬ ਕਿ ਜਿਹੜਾ ਕੁਝ ਪਿਓ ਨੇ ਕੀਤਾ, ਪਿਓ ਦੇ ਮਾੜੇ ਕਰਮ ਧੀ ਅੱਗੇ ਆ ਗਏ, ਕਿਉਂਕਿ ਉਹਨੇ ਚਲਾਕੀ ਨਾਲ ਭਤੀਜੀ ਦਾ ਰਿਸ਼ਤਾ ਮਾੜੇ ਘਰ ਕੀਤਾ ਸੀ ਵੀ ਇਹ ਵਿਆਹ ਦਾ ਸਾਰਾ ਪੈਸਾ ਬਚਾ ਕੇ, ਮੈਂ ਸਾਂਝੇ ਘਰ ਦਾ ਪੈਸਾ ਬਚਾ ਕੇ ਆਪਦੀ ਧੀ ਦੇ ਵਿਆਹ ਤੇ ਲਾਊਂਗਾ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਇਹ ਪੈਸਾ, ਇਹ ਇੱਕ ਪਾਪ ਦਾ ਪੈਸਾ ਵੀ ਮੈਂ ਆਪਦੇ ਭਰਾ ਦੀ ਧੀ ਨਾਲ ਧੋਖਾ ਕਰਕੇ ਆਪਦੀ ਧੀ ਦੇ ਵਿਆਹ ਤੇ ਪੈਸੇ ਲਾ ਰਿਹਾ, ਤੇ ਉਹ ਪੈਸੇ ਮੁੜ ਕੇ ਦੁੱਗਣੇ ਹੋ ਕੇ ਨਿਕਲੇ, ਕਿਉਂਕਿ ਉਹਦੀ ਧੀ ਨੂੰ ਸਾਰੀ ਉਮਰ ਸੁੱਖ ਨਾ ਮਿਲਿਆ, ਉਹਦੀ ਜ਼ਿੰਦਗੀ ਨਰਕ ਬਣ ਗਈ। ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਆਹ ਵੀਡੀਓ ਦੇਖ ਕੇ ਕੋਈ ਸਿਆਣਾ ਹੋ ਜੇ ਵੀ ਕਦੇ ਵੀ ਆਪਦੇ ਭਰਾ ਨਾਲ ਜਾਂ ਆਪਦੀ ਭਰਾ ਦੀ ਔਲਾਦ ਨਾਲ ਜਾਂ ਕਿਸੇ ਮਾੜੇ ਜਾਂ ਗਰੀਬ ਬੰਦੇ ਨਾਲ ਧੋਖਾ ਨਾ ਕਰੋ, ਧੱਕਾ ਨਾ ਕਰੋ। ਕਈ ਵਾਰੀ ਤੁਹਾਡੇ ਕੀਤੇ ਮਾੜੇ ਕਰਮ, ਤੁਹਾਡੇ ਕੀਤੇ ਪਾਪ ਤੁਹਾਡੇ ਅੱਗੇ ਆਉਂਦੇ ਆ। ਜੇ ਤੁਹਾਡੇ ਅੱਗੇ ਨਹੀਂ ਆਉਂਦੇ, ਤੁਹਾਡੇ ਬੱਚਿਆਂ ਅੱਗੇ ਆਉਂਦੇ ਆ।
ਸ਼ਾਇਦ ਆ ਵੀਡੀਓ ਦੇਖ ਕੇ ਕਿਸੇ ਨੂੰ ਕੋਈ ਮਾੜੀ ਮੋਟੀ ਗੱਲ ਦਿਮਾਗ 'ਚ ਪੈ ਜੇ ਤਾਂ ਉਹ ਮਾੜੇ ਕੰਮਾਂ ਤੋਂ ਮੁੜ ਆਵੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਉਂਦੇ ਵਸਦੇ ਰਹੋ।